ਸਵਾਗਤ ਹੈ ਜੀ, ਤੁਸੀਂ ਜੁੜੇ ਹੋ News Punjab Di channel ਨਾਲ, ਮੈਂ ਹਾਂ ਜਗਰਾਜ ਸਿੰਘ ਗਿੱਲ। ਅੱਜ ਮੋਗਾ ਦੇ ਮਾਨਯੋਗ ਡਿਪਟੀ ਕਮਿਸ਼ਨਰ ਸ੍ਰੀ ਸਾਗਰ ਸੇਤੀਆ ਅਤੇ ਹਲਕਾ ਧਰਮਕੋਟ ਦੇ ਵਿਧਾਇਕ ਦਵਿੰਦਰਜੀਤ ਸਿੰਘ ਲਾਡੀ ਢੋਸ ਨੇ ਦਰਿਆ ਦੇ ਨਾਲ ਲੱਗਦੇ ਪਿੰਡਾਂ ਦਾ ਦੌਰਾ ਕੀਤਾ। ਇਸ ਮੌਕੇ ਹੜ੍ਹ ਨਾਲ ਪ੍ਰਭਾਵਿਤ ਹੋਣ ਵਾਲੇ ਪਿੰਡਾਂ ਦੇ ਲੋਕਾਂ ਦੇ ਨਾਲ ਗੱਲਬਾਤ ਕੀਤੀ ਅਤੇ ਉਹਨਾਂ ਨੂੰ ਕਿਹਾ ਅਤੇ ਭਰੋਸਾ ਦਵਾਇਆ ਕਿ ਉਹਨਾਂ ਦੀ ਹਰੇਕ ਮੁਸ਼ਕਲ ਦੀ ਘੜੀ ਦੇ ਵਿੱਚ ਪ੍ਰਸ਼ਾਸਨ ਅਤੇ ਹਲਕਾ ਵਿਧਾਇਕ ਦਵਿੰਦਰ ਸਿੰਘ ਲਾਡੀ ਢੋਸ ਵੱਲੋਂ ਜਿਹੜੀਆਂ ਕੀਤੀਆਂ ਜਾ ਰਹੀਆਂ ਸੇਵਾਵਾਂ, ਦਿੱਤੀਆਂ ਜਾ ਰਹੀਆਂ ਸੇਵਾਵਾਂ ਨੂੰ ਉਹ ਹਰ ਸਮੇਂ ਤਤਪਰ ਰਹਿਣਗੇ ਅਤੇ ਕਿਸੇ ਤਰ੍ਹਾਂ ਦੀ ਵੀ ਉਹਨਾਂ ਕਿਹਾ ਕਿ ਹਲਕਾ ਧਰਮਕੋਟ ਦੇ ਲੋਕਾਂ ਨੂੰ ਕੋਈ ਦਿੱਕਤ ਨਹੀਂ ਆਉਣ ਦਿੱਤੀ ਜਾਵੇਗੀ। ਆਓ ਤੁਹਾਨੂੰ ਦਿਖਾਉਂਦੇ ਹਾਂ ਪੂਰੀ ਰਿਪੋਰਟ। ਜੁੜੇ ਰਹੋ ਤੁਸੀਂ News Punjab Di ਚੈਨਲ ਦੇ ਨਾਲ। ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਤੇ ਫੋਲੋ ਜ਼ਰੂਰ ਕਰ ਲਿਓ। ਧੰਨਵਾਦ।
ਅੱਜ ਜੀ ਮੈਂ ਤੇ ਮਾਨਯੋਗ ਐਮਐਲਏ ਧਰਮਕੋਟ ਜੀ ਵੱਲੋਂ ਅ, ਪਿੰਡ ਸੰਘੇੜਾ ਅਤੇ ਨਾਲ ਨਾਲ ਦੇ ਇਲਾਕਿਆਂ ਦਾ ਦੌਰਾ ਕੀਤਾ ਗਿਆ ਹੈ। ਰਿਲੀਫ ਸੈਂਟਰ ਅਸੀਂ ਦੇਖਿਆ ਹੈਗਾ। ਕੱਲ੍ਹ ਇੱਥੇ ਪਾਣੀ ਦਾ ਸਤਰ ਥੋੜ੍ਹਾ ਉੱਚਾ ਸੀਗਾ ਤੇ ਲੋਕਾਂ ਨੂੰ ਪਰੇਸ਼ਾਨੀ ਹੋਈ, ਲੋਕਾਂ ਵੱਲੋਂ ਸਮਾਨ ਨੂੰ ਛੱਤਾਂ 'ਤੇ ਸ਼ਿਫਟ ਕਰ ਦਿੱਤਾ ਗਿਆ ਤੇ ਐਮਐਲਏ ਸਾਹਿਬ ਵੱਲੋਂ ਉਹਨਾਂ ਨੂੰ ਆਸ਼ਵਾਸਨ ਦਿੱਤੇ ਗਏ ਸੀਗੇ ਕਿ ਉਹਨਾਂ ਨੂੰ ਤਰਪਾਲਾਂ, ਫੀਡ ਵਗੈਰਾ ਸਾਰਾ ਕੁਝ ਦਿੱਤਾ ਜਾਊਗਾ। ਅੱਜ ਅਸੀਂ ਉਹ ਲੈ ਕੇ ਆਏ ਹਾਂ, ਉਹਨਾਂ ਨੂੰ ਉਹ ਦਿੱਤਾ ਗਿਆ ਹੈਗਾ ਤੇ ਜੋ ਵੀ ਉਹਨਾਂ ਦੀ ਹੋਰ ਨੀਡ ਹੈ, ਚਾਹੇ ਸਾਫ਼ ਪਾਣੀ ਦੀ ਹੋਵੇ, ਚਾਹੇ ਸਾਡੇ ਹੈਲਥ ਵਿਭਾਗ ਵੱਲੋਂ ਅ, ਟੀਮਾਂ ਭੇਜ ਕੇ ਉਹਨਾਂ ਦੀ ਸਿਹਤ ਦੀ ਜਾਂਚ ਦੇ ਬਾਰੇ ਹੋਵੇ, ਚਾਹੇ ਕਿਉਂਕਿ ਜਦੋਂ ਪਾਣੀ ਦਾ ਸਤਰ ਵੱਧ ਜਾਂਦਾ ਹੈਗਾ ਤਾਂ ਪਾਣੀ ਦੇ ਨਾਲ ਦੀਆਂ ਬਿਮਾਰੀਆਂ, ਚਾਹੇ ਡਾਇਰੀਆ ਹੋਵੇ, ਚਾਹੇ ਮੱਛਰ ਦੇ ਨਾਲ ਦੇ ਰੋਗ ਜੋ ਹੁੰਦੇ ਨੇ, ਉਹਨਾਂ ਦਾ ਵਧਣ ਦਾ ਖਤਰਾ ਰਹਿੰਦਾ ਹੈਗਾ। ਸਾਡੇ ਐਪੀਡੈਮੋਲੋਜਿਸਟ ਤੇ ਐਸਐਮਓ ਸਾਹਿਬ ਐਕਟਿਵ ਨੇ, ਉਹਨਾਂ ਵੱਲੋਂ ਇੱਥੇ ਆਪਦੀ ਟੀਮਾਂ ਲਾ ਦਿੱਤੀਆਂ ਗਈਆਂ ਹਨ। ਸਾਡੇ ਵੱਲੋਂ ਕਲੀਨ ਵਾਟਰ ਸਪਲਾਈ ਇੱਥੇ ਦੇ ਦਿੱਤੀ ਗਈ ਹੈ। ਅੱਜ ਅਸੀਂ ਲੋਕਾਂ ਨੂੰ ਇੱਕ ਆ ਕੇ ਇੱਥੇ ਬੇਨਤੀ ਜ਼ਰੂਰ ਕੀਤੀ ਹੈ ਵੀ ਹਜੇ ਤਾਂ ਹਾਲ ਦੀ ਘੜੀ ਦੇ ਵਿੱਚ ਕੋਈ ਖਤਰਾ ਨਹੀਂ ਹੈਗਾ ਅ, ਜ਼ਿਲ੍ਹਾ ਮੋਗਾ ਦੇ ਵਿੱਚ, ਪਰੰਤੂ ਜੇਕਰ ਸਾਨੂੰ ਕੋਈ ਵਾਰਨਿੰਗ ਆਉਂਦੀ ਹੈਗੀ ਹੈ ਤਾਂ ਪ੍ਰਸ਼ਾਸਨ ਦਾ ਉਹ ਸਾਥ ਦੇਣ, ਅ, ਕਿਉਂਕਿ ਪਹਿਲਾਂ ਵੀ ਇੱਥੇ ਕੋਈ ਇੱਕ ਪੁਰਾਣੀ ਘਟਨਾ ਹੋਈ ਹੋਈ ਹੈ। ਅਸੀਂ ਨਹੀਂ ਚਾਹੁੰਦੇ ਕਿ ਉਸ ਦੀ ਰੈਪੀਟੀਸ਼ਨ ਹੋਵੇ। ਅਸੀਂ ਚਾਹੁੰਦੇ ਹਾਂ ਕਿ ਸਾਰੇ ਸਭ ਤੋਂ ਪਹਿਲਾਂ ਅਸੀਂ ਜਾਨ ਮਾਲ ਦੀ ਅ, ਰਾਖੀ ਕਰੀਏ, ਸਾਡੇ ਬੱਚਿਆਂ ਨੂੰ, ਬਜ਼ੁਰਗਾਂ ਨੂੰ ਤੇ ਔਰਤਾਂ ਨੂੰ ਬਾਹਰ ਕੱਢੀਏ ਤੇ ਨਾਲ ਦੇ ਨਾਲ ਪਸ਼ੂਆਂ ਨੂੰ ਵੀ ਅਸੀਂ ਬਾਹਰ ਕੱਢੀਏ। ਬਾਕੀ ਤਾਂ ਅ, ਜੋ ਨੇਚਰ ਦਾ ਹੈਗਾ, ਅਸੀਂ ਬਾਕੀ ਜਿੰਨੇ ਵੀ ਐਫਰਟ ਹੋਣਗੇ, ਰਿਲੀਫ ਐਫਰਟਸ ਅਸੀਂ ਕਰਾਂਗੇ। ਅ, ਅ, ਇਹੀ ਸਾਰੀ ਅੱਜ ਹਿਦਾਇਤਾਂ ਉਹਨਾਂ ਨੂੰ ਦਿੱਤੀਆਂ ਗਈਆਂ, ਉਹਨਾਂ ਨਾਲ ਡਿਸਕਸ਼ਨ ਕੀਤੀ ਗਈ।
ਸਰ, ਰਾਹਤ ਰਾਹਤ ਕੈਂਪ ਦਾ ਵੀ ਤੁਸੀਂ ਜਾਇਜ਼ਾ ਲਿਆ ਹੈਗਾ, ਰਾਹਤ ਕੈਂਪ ਦੇ ਵਿੱਚ ਕਿੱਦਾਂ ਕਿੱਦਾਂ ਦੇ ਇੰਤਜ਼ਾਮ ਕੀਤੇ ਗਏ ਨੇ?
ਜੀ, ਰਾਹਤ ਕੈਂਪ ਦੇ ਵਿੱਚ ਜੀ ਜਿਵੇਂ ਅਸੀਂ ਕਮਰੇ ਹੁੰਦੇ ਨੇ, ਕਮਰੇ ਦੇ ਵਿੱਚ ਗੱਦਿਆਂ ਦਾ ਇੰਤਜ਼ਾਮ ਕਰਦੇ ਹਾਂ, ਪੱਖਾ, ਲਾਈਟ ਦਾ ਇੰਤਜ਼ਾਮ ਕਰਦੇ ਹਾਂ, ਵਾਸ਼ਰੂਮਸ ਦਾ ਇੰਤਜ਼ਾਮ ਕਰਦੇ ਹਾਂ, ਉੱਥੇ ਖਾਣਾ ਬਣਨ ਦੀ ਥਾਂ ਅਲੋਟ ਕਰਦੇ ਹੈਗੇ ਹਾਂ। ਸਾਰਾ ਕੁਝ ਅਸੀਂ ਚੈੱਕ ਕੀਤਾ ਹੈਗਾ ਜੀ, ਉਹ ਐਪਰੋਪਰੀਏਟ ਹੈਗਾ। ਜੇ ਲੋੜ ਪਊਗੀ ਤਾਂ ਅਸੀਂ ਉਹਨਾਂ ਨੂੰ ਉੱਥੇ ਸ਼ਿਫਟ ਕਰਾਂਗੇ। ਨਾਲ ਦੇ ਨਾਲ ਪਸ਼ੂਆਂ ਦੇ ਲਈ ਵੀ ਅਸੀਂ ਇੰਤਜ਼ਾਮ ਕੀਤਾ ਹੋਇਆ।
ਡੀ ਸਾਹਿਬ, ਕੱਲ੍ਹ ਕਿਹਾ ਜਾ ਰਿਹਾ ਸੀਗਾ ਕਿ ਤੀਹ ਪਿੰਡਾਂ ਦੀ ਤਕਰੀਬਨ ਛੇ ਹਜ਼ਾਰ ਏਕੜ ਜਿਹੜੀ ਹੈ ਫਸਲ ਹੈ, ਉਹ ਪਾਣੀ ਦੀ ਚਪੇਟ ਦੇ ਵਿੱਚ ਆ ਗਈ ਹੈ। ਉਹਦੀ ਵੀ ਗਿਰਦਾਵਰੀ ਕੀਤੀ ਜਾ ਰਹੀ, ਕਿੰਨਾ ਕੁ ਨੁਕਸਾਨ ਹੋਇਆ ਜੀ?
ਜੀ ਜੀ, ਜੋ ਸਾਡਾ ਲੈਂਡ ਰਿਕਾਰਡ ਮੈਨੂਅਲ ਕਹਿੰਦਾ ਹੈਗਾ ਜੀ, ਗਿਆਰਾਂ ਦਿਨ ਅਸੀਂ ਵੇਟ ਕਰਦੇ ਹੁੰਦੇ ਹਾਂ ਵੀ ਸਾਰਾ ਪਾਣੀ ਦਾ ਲੈਵਲ ਵਗੈਰਾ ਚੈੱਕ ਕਰਦੇ ਹਾਂ, ਫਿਰ ਉਸ ਤੋਂ ਬਾਅਦ ਅਸੀਂ ਉਹਦੀ ਗਿਰਦਾਵਰੀ ਆਰਡਰ ਕਰ ਦਿੰਦੇ ਹੁੰਦੇ ਹਾਂ। ਸਾਨੂੰ ਕੋਈ ਹਰਜ ਨਹੀਂ ਹੈਗਾ, ਜਿੱਥੇ ਜਿੱਥੇ ਨੁਕਸਾਨ ਹੋਊਗਾ ਪੰਜਾਬ ਸਰਕਾਰ ਵੱਲੋਂ, ਸੀ ਐਮ ਸਾਹਿਬ ਵੱਲੋਂ ਅਸ਼ੋਰੈਂਸ ਹੈ ਵੀ ਉਹਨਾਂ ਨੂੰ ਹਰਜਾਨਾ ਦਿੱਤਾ ਜਾਊਗਾ। ਅਸੀਂ ਪਿਛਲੀ ਬਾਰਿਸ਼ਾਂ 'ਚ ਜੋ ਵੀ ਹਰਜਾਨਾ ਹੋਇਆ ਉਹ ਵੀ ਅਸੀਂ ਬਣਾ ਕੇ ਸਰਕਾਰ ਨੂੰ ਭੇਜ ਰਹੇ ਹਾਂ।
ਐਨਾਲਿਸਿਸ ਕੀਤਾ ਹੋਊਗਾ ਸਰ, ਕਿੰਨੀ ਕੁ ਫਸਲ ਹੈ ਜਿਹੜੀ ਪਾਣੀ ਦੀ ਚਪੇਟ ਦੇ ਵਿੱਚ ਆ ਗਈ ਹੈ?
ਜੋ ਤੁਸੀਂ ਗੱਲ ਕਹੀ ਜੀ, ਸਾਡਾ ਐਨਾਲਿਸਿਸ ਥੋੜ੍ਹਾ ਫੋਰ ਥਾਊਸੈਂਡ ਏਕੜਸ ਤੱਕ ਦਾ ਹੈਗਾ, ਬਟ ਉਹ ਜਸਟ ਪਾਣੀ ਹੈਗਾ। ਪਾਣੀ ਜੋ ਅੱਜ ਦੀ ਘੜੀ ਹੈਗੀ ਹੈ, ਜਿਸ ਤਰ੍ਹਾਂ ਦੀ ਝੋਨੇ ਦੀ ਫਸਲ ਖੜ੍ਹੀ ਹੈ, ਹਾਲ ਦੀ ਘੜੀ ਦੇ ਵਿੱਚ ਨੁਕਸਾਨ ਦਾ ਨਹੀਂ ਹੈਗਾ। ਜੇ ਲੰਬਾ ਟਾਈਮ ਰਹੂਗਾ ਤਾਂ ਹੀ ਉਹਦਾ ਨੁਕਸਾਨ ਹੋਊਗਾ। ਬਾਕੀ ਐਗਰੀਕਲਚਰ ਅਫਸਰ ਸਾਹਿਬਾਨ ਵੱਲੋਂ ਜਿੱਦਾਂ ਐਨਾਲਿਸਿਸ ਕੀਤਾ ਜਾਊਗਾ ਫੀਲਡ ਵਿੱਚ ਆ ਕੇ, ਕਿਸੇ ਦੀ ਕੋਈ ਹੋਊਗੀ ਤਾਂ ਅਸੀਂ ਜ਼ਰੂਰ ਉਹਦੀ ਹੈਲਪ ਕਰਾਂਗੇ।
ਅ, ਮੈਂ ਅੱਗੇ ਵੀ ਇੱਕ ਦਿਨ ਪਹਿਲਾਂ ਹੋ ਕੇ ਗਿਆ, ਕਿਉਂਕਿ ਕਾਫੀ ਦਿਨਾਂ ਤੋਂ ਜਿਹੜੇ ਇਹਨਾਂ ਪਿੰਡਾਂ ਦੇ ਵਿੱਚ ਜਿਹੜੇ ਹਾਲਾਤ ਨੇ ਉਹ ਕਾਫੀ ਥੋੜ੍ਹੇ ਜਿਹੇ ਬਣੇ ਪਏ ਨੇ, ਅ, ਕਿਉਂਕਿ ਪਿੱਛੋਂ ਦਰਿਆਵਾਂ ਦੇ ਵਿੱਚ ਜਿਹੜਾ ਪਾਣੀ ਆ ਉਹਦਾ ਲੈਵਲ ਵਧਣ ਕਰਕੇ ਜਦੋਂ ਵੀ ਉੱਤੇ ਪਿੱਛੇ ਲੈਵਲ ਵੱਧਦਾ ਤੇ ਸਾਡੇ ਜਿਹੜੇ ਲੋਕ ਨੇ ਥੋੜ੍ਹੇ ਟੈਂਸ ਹੋ ਜਾਂਦੇ ਨੇ, ਕਿਉਂਕਿ ਇਹਨਾਂ ਪਿੰਡਾਂ ਦੇ ਵਿੱਚੋਂ ਸਤਲੁਜ ਦਰਿਆ ਲੰਘਦਾ। ਸੋ ਆ ਜਿਹੜੇ ਪਿੰਡ ਨੇ, ਸੰਘੇੜਾ ਹੋ ਗਿਆ, ਕੰਬੋ ਖੁਰਦ ਹੋ ਗਿਆ, ਸਾਡਾ ਭੈਣੀ ਹੋ ਗਿਆ ਜੀ, ਅ, ਮੰਦਰ ਕਲਾਂ ਹੋ ਗਿਆ, ਸ਼ੇਰੇ ਵਾਲਾ ਬੱਗੇ ਹੋ ਗਏ, ਇਹ ਪਿੰਡਾਂ ਦੇ ਚਾਹੇ ਪਿੰਡ ਤਾਂ ਦੋ ਨੇ ਦਰਿਆ ਦੇ ਵਿੱਚ, ਪਰ ਬਾਕੀ ਜਿਹੜੇ ਪਿੰਡਾਂ ਵਾਲੇ ਨੇ ਉਹਨਾਂ ਦੀ ਜਿਹੜੀ ਫਸਲ ਹੈ ਉਹ ਸਾਰੀ ਦਰਿਆ ਦੇ ਵਿੱਚ ਹੈ। ਸੋ ਇਸ ਕਰਕੇ ਕੱਲ੍ਹ ਵੀ ਪਾਣੀ ਦਾ ਲੈਵਲ ਵੱਧ ਗਿਆ ਸੀ ਇਹਨਾਂ ਇਸ ਸੰਘੇੜੇ ਪਿੰਡ ਦੇ ਵਿੱਚ। ਅੱਜ ਜਿੱਥੇ ਆਪਾਂ ਖੜ੍ਹੇ ਹਾਂ, ਕੱਲ੍ਹ ਇਸ ਜਗ੍ਹਾ 'ਤੇ ਸਾਰਾ ਪਾਣੀ ਸੀਗਾ। ਕੱਲ੍ਹ ਵੀ ਅ, ਟੀਮਾਂ ਸਾਡੀਆਂ ਆਈਆਂ ਨੇ, ਜੋ ਜੋ ਇਹਨਾਂ ਨੂੰ ਘਰਾਂ 'ਚ ਜਾ ਕੇ ਸਾਰੇ ਨਗਰ ਨਿਵਾਸੀਆਂ ਨੂੰ ਬੇਨਤੀ ਕੀਤੀ ਕਿ ਜਿਸ ਵੀ ਚੀਜ਼ ਦੀ ਤੁਹਾਨੂੰ ਲੋੜ ਹੈ ਉਹ ਅਸੀਂ ਤੁਹਾਨੂੰ ਮੁਹੱਈਆ ਕਰਾਉਣੇ ਆ। ਅਤੇ ਅੱਜ ਅਸੀਂ ਉਹ ਜੋ ਜੋ ਵੀ ਇਹਨਾਂ ਨੇ ਮੰਗਿਆ ਸੀਗਾ ਸਮਾਨ, ਚਾਹੇ ਉਹ ਤਰਪਾਲਾਂ ਹੋਣ, ਚਾਹੇ ਉਹ ਪਸ਼ੂਆਂ ਦੀ ਫੀਡ ਹੋਵੇ, ਚਾਹੇ ਪਾਣੀ ਹੋਵੇ, ਜੋ ਵੀ ਮੰਗਿਆ ਸੀਗਾ ਅੱਜ ਅਸੀਂ ਡੀ ਸੀ ਸਾਹਿਬ ਸਾਰੇ ਪ੍ਰਸ਼ਾਸਨ ਲੈ ਕੇ ਆਏ ਹਾਂ। ਸੋ ਅੱਜ ਪਿੰਡਾਂ ਵਾਲਿਆਂ ਕੋਲ ਵੀ ਜਾ ਕੇ ਆਏ ਹਾਂ, ਗਰਾਊਂਡ ਜ਼ੀਰੋ ਲੈਵਲ 'ਤੇ ਵੀ ਉੱਥੇ ਵੀ ਪੁੱਛ ਕੇ ਆਏ ਵੀ ਦੱਸੋ ਤੁਹਾਨੂੰ ਕਿਸ ਕਿਸ ਚੀਜ਼ ਦੀ ਲੋੜ ਹੈ। ਸੋ ਉਹਨਾਂ ਨੇ ਕੁਝ ਖਾਸ ਨਹੀਂ, ਉਹ ਇਹੀ ਕਹਿ ਰਹੇ ਵੀ ਇਹ ਤਾਂ ਅਰਦਾਸ ਇਹੀ ਕਰੋ ਕਿ ਪਾਣੀ ਹੋਰ ਨਾ ਆਵੇ, ਜਿਹੜਾ ਹੁਣ ਤੱਕ ਤਾਂ ਸਾਡਾ ਵੇਖੋ ਸੇਫ ਜ਼ੋਨ ਦੇ ਵਿੱਚ ਹੈ, ਕੋਈ ਅਜੇ ਤੱਕ ਕੋਈ ਉਹੋ ਜਿਹਾ ਕੋਈ ਜਾਨੀ ਮਾਲੀ ਨੁਕਸਾਨ ਕੋਈ ਉਹੋ ਜਿਹਾ ਨਹੀਂ ਹੈਗਾ, ਪਰਮਾਤਮਾ ਨਾ ਹੀ ਕਰੇ। ਪਰ ਜੇ ਕੋਈ ਵੀ ਇਹ ਤੋਂ ਵੱਧ ਪਾਣੀ ਦਾ ਲੈਵਲ ਵੱਧਦਾ ਤੇ ਅਸੀਂ ਹਰੇਕ ਤਰ੍ਹਾਂ ਦੇ ਸਾਡੇ ਕੋਲ ਪ੍ਰਬੰਧ ਨੇ, ਕਿਸੇ ਵੀ ਅ, ਸਥਿਤੀ ਦੇ ਵਿੱਚ ਅਸੀਂ ਜਿਹੜਾ ਹੈਗਾ ਅਸੀਂ ਇਹਨਾਂ ਨਗਰਾਂ ਦੇ ਨਾਲ, ਇਹਨਾਂ ਪਿੰਡਾਂ ਦੇ ਲੋਕਾਂ ਦੇ ਨਾਲ ਅਸੀਂ ਖੜ੍ਹੇ ਹਾਂ। ਸਾਡੀਆਂ ਟੀਮਾਂ ਚੌਵੀ ਘੰਟੇ ਇੱਥੇ ਹਾਜ਼ਰ ਨੇ, ਇੱਥੇ ਮੈਡੀਕਲ ਟੀਮਾਂ ਹਾਜ਼ਰ ਨੇ। ਇੱਥੇ ਜੋ ਵੀ ਇਹਨਾਂ ਨੂੰ ਜੇ ਕੋਈ ਚੀਜ਼ ਦੀ ਲੋੜ ਹੈ, ਚਾਹੇ ਇਹਨਾਂ ਨੇ ਬਾਹਰ ਨਿਕਲਣਾ ਜਾਂ ਇਹਨਾਂ ਨੂੰ ਇੱਥੇ ਅੰਦਰ ਕੁਛ ਵੀ ਕੁਛ ਖਾਣ ਪੀਣ ਦੀ ਚੀਜ਼ ਦੀ ਲੋੜ ਹੈ ਜਾਂ ਡੰਗਰਾਂ ਵਾਸਤੇ ਚਾਰੇ ਦੀ ਲੋੜ ਹੈ, ਹਰੇਕ ਚੀਜ਼ ਇਹਨਾਂ ਨੂੰ ਮੁਹੱਈਆ ਕਰਾਈ ਜਾਊਗੀ।
ਅ, ਬੇੜੀਆਂ ਦੀ ਪਿਛਲੀ ਵਾਰ ਬਹੁਤ ਦਿੱਕਤ ਸੀਗੀ ਜੀ, ਉਹ ਵੀ ਹੁਣ
ਬੇੜੀਆਂ ਸਾਡੇ ਕੋਲ ਚਾਰ ਬੇੜੀਆਂ ਅ, ਹੁਣ ਇੱਥੇ ਪਹੁੰਚ ਚੁੱਕੀਆਂ ਨੇ ਤੇ ਜੇ ਹੋਰ ਦੀ ਲੋੜ ਹੋਈ ਤਾਂ ਹੋਰ ਵੀ ਅ, ਇੱਥੇ ਪਹੁੰਚ ਜਾਣਗੀਆਂ।
ਸਾਡੀ ਸਾਰਿਆਂ ਨੂੰ ਬੇਨਤੀ ਹੈ ਵੀ ਜੋ ਵੀ ਅਸੀਂ ਵਾਰਨਿੰਗ ਦਿੰਨੇ ਆ ਉਸ ਦੇ ਉੱਤੇ ਪੂਰਾ ਧਿਆਨ ਦਿਓ। ਉਸ ਨੂੰ ਆਪਾਂ ਸੰਜੀਦਗੀ ਦੇ ਨਾਲ ਤੇ ਸੀਰੀਅਸਲੀ ਲੈਣਾ ਹੈਗਾ ਵੀ ਜੋ ਐਕਸ਼ਨ ਪ੍ਰਸ਼ਾਸਨ ਜਿਵੇਂ ਗਾਈਡ ਕਰਦਾ ਹੈ, ਆਪਾਂ ਉਸ ਅਨੁਸਾਰ ਕੰਮ ਕਰੀਏ। ਜੇ ਇਵੈਕੂਏਸ਼ਨ ਦੀ ਲੋੜ ਪੈਂਦੀ ਹੈ ਹਰ ਤਰ੍ਹਾਂ ਦੀ, ਜਿਵੇਂ ਐਮਐਲਏ ਸਾਹਿਬ ਨੇ ਵੀ ਕਿਹਾ ਵੀ ਹਰ ਤਰ੍ਹਾਂ ਦੀ ਅਸੀਂ ਫੈਸਿਲਿਟੀ ਤੁਹਾਨੂੰ ਮੁਹੱਈਆ ਕਰਵਾਵਾਂਗੇ, ਪਰ ਤੁਸੀਂ ਸਾਡੇ ਨਾਲ ਮਿਲ ਕੇ ਸਾਡੇ ਨਾਲ ਕਰਨ ਚੱਲਣਾ। ਸਭ ਤੋਂ ਇੰਪੋਰਟੈਂਟ ਹੈ ਵੀ ਅਸੀਂ ਆਪਦੇ ਜਾਨ ਮਾਲ ਦੀ ਰਾਖੀ ਕਰਨੀ ਹੈ, ਪਸ਼ੂਆਂ ਦੀ ਰਾਖੀ ਕਰਨੀ ਹੈ, ਬੱਚਿਆਂ ਦੀ, ਬਜ਼ੁਰਗਾਂ ਦੀ, ਔਰਤਾਂ ਦੀ ਰਾਖੀ ਕਰਨੀ ਹੈ। ਠੀਕ ਹੈ ਜੀ। ਉਹ ਸਾਡੀ ਤੁਸੀਂ ਵਾਰਨਿੰਗ ਜਦੋਂ ਜਦੋਂ ਆਉਣਗੀਆਂ, ਉਸ ਤੇ ਗੌਰ ਕਰਨਾ ਤੁਸੀਂ ਪੂਰਾ।
ਕੋਈ ਗੱਲ ਨਹੀਂ ਸਰ, ਅਸੀਂ ਕਰਾਂਗੇ। ਅਸੀਂ ਤੁਹਾਡੇ ਨਾਲ ਆ ਜੀ। ਹਾਂਜੀ।